ਤੇ ਜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੁਣ ਆਹ ਗੰਦ ਦੇ ਦੁਆਲੇ ਹੋਇਆ ਸੀ ਵੀ ਲੱਚਰਤਾ ਮੈਂ ਨਹੀਂ ਫੈਲਣ ਦੇਣੀ, ਤੇ ਆ ਕਈ ਦਮਾਲਿਆਂ ਵਾਲੇ ਵੈਰ ਪਏ ਉਹਨਾਂ ਦੇ। ਇਹ ਬੰਦਾ ਮਾੜਾ ਕਰ ਗਿਆ, ਪੰਥ ਇਸ ਤਰ੍ਹਾਂ ਨਹੀਂ। ਭੈਣੋ, ਮੈਂ ਇੱਕ ਗੱਲ ਕਰਾਂ ਤੁਹਾਨੂੰ, ਮੈਂ ਬੇਨਤੀ ਕਰਦਾ ਹਾਂ। ਗੁਰਬਾਣੀ ਵਿੱਚ ਇੱਕ ਪੰਕਤੀ ਆ। ਇਹ ਬੂਬਨੇ ਪਤਾ ਕੀ ਕਹਿੰਦੇ, ਕਮੈਂਟ ਕਰਨ ਲੱਗੇ, ਤੁਸੀਂ ਗੁਰੂ ਨਾਨਕ ਸਾਹਿਬ ਨਾਲੋਂ ਸਿਆਣੇ ਜੇ। ਮਹਾਰਾਜ ਕਹਿੰਦਾ, ਸੋ ਕਿਉ ਮੰਦਾ ਆਖੀਐ ਜਿਤ ਜੰਮਹਿ। ਹਰ ਬੀਬੀ ਵਾਸਤੇ ਨਹੀਂ ਕਿਹਾ ਗੁਰੂ ਨਾਨਕ ਸਾਹਿਬ ਨੇ। ਤੁਹਾਨੂੰ ਕੌੜੀ ਤੇ ਮੇਰੀ ਗੱਲ ਲੱਗੇਗੀ, ਸਾਰੀਆਂ ਬੀਬੀਆਂ ਵਾਸਤੇ ਨਹੀਂ ਮਹਾਰਾਜ ਨੇ ਕਿਹਾ। ਗੁਰੂ ਨਾਨਕ ਸਾਹਿਬ ਨੇ ਉਸ ਔਰਤ ਵਾਸਤੇ ਕਿਹਾ ਜਿਹੜੀ ਔਰਤ ਕਿਸੇ ਸਾਧੂ ਨੂੰ ਜਨਮ ਦਿੰਦੀ ਆ, ਜਿਹੜੀ ਔਰਤ ਕਿਸੇ ਸੂਰਮੇ ਨੂੰ ਜਨਮ ਦਿੰਦੀ ਆ, ਜਿਹੜੀ ਔਰਤ ਕਿਸੇ ਸ਼ਹੀਦ ਨੂੰ ਜਨਮ ਦਿੰਦੀ ਆ, ਜਿਹੜੀ ਔਰਤ ਕਿਸੇ ਬ੍ਰਹਮ ਗਿਆਨੀ ਨੂੰ ਜਨਮ ਦਿੰਦੀ ਆ, ਜਿਹੜੀ ਔਰਤ ਕਿਤੇ ਮਹਾਨ ਰਾਜੇ ਨੂੰ ਜਨਮ ਦਿੰਦੀ ਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਅੱਜ ਅੰਤਮ ਸਮਾਂ ਵੀ ਆ। ਤੇ ਜਿਵੇਂ ਕਿਤੇ ਇਹੋ ਜਿਹਾ ਲਾਡਲਾ ਪੁੱਤਰ ਮਾਤਾ ਰਾਜ ਕੌਰ ਨੇ ਜੰਮਿਆ ਸੀਗਾ। ਇਹ ਉਹਨਾਂ ਵਾਸਤੇ ਆ, ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ। ਇਹ ਉਹਨਾਂ ਵਾਸਤੇ ਨਹੀਂ ਵੀ ਮਾਂ ਕੈਮਰਾ ਫੜ ਕੇ।